ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਝੋਟੀਆਂ ਨੇ, ਚੰਗੀਆਂ ਸ਼ਾਨਦਾਰ ਝੋਟੀਆਂ ਨੇ, ਵੀਰ ਦੇ ਘਰ ਦੇ ਪਸ਼ੂ ਆ। ਆਓ ਵੀਰ ਜੀ, ਇਹਨਾਂ ਬਾਰੇ ਵੀਰ ਹੋਣਾਂ ਕੋਲੇ ਲੈ ਲੈਂਦੇ ਆ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ। ਹਾਂਜੀ ਭਾਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਜੀ ਤਰਸੇਮ ਸਿੰਘ।
ਹਾਂਜੀ।
ਪਿੰਡ ਕੋਟ ਮੌਲਵੀ।
ਹਾਂਜੀ।
ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਡੇਰਾ ਬਾਬਾ ਨਾਨਕ ਹੈ।
ਠੀਕ ਹੈ ਜੀ।
ਤੇ ਫਤਿਹਗੜ੍ਹ ਚੂੜੀਆਂ ਤੋਂ ਡੇਰਾ ਰੋਡ, ਮਾਲੇਵਾਲ ਪੁਲ ਆਏਗਾ ਤੇ ਉਸ ਤੋਂ 4 ਕਿਲੋਮੀਟਰ ਅੱਗੇ ਸਾਡਾ ਪਿੰਡ ਆ।
4 ਕਿਲੋਮੀਟਰ ਆ, ਹਾਂਜੀ, ਮਾਲੇਵਾਲ
ਇੱਧਰੋਂ ਰਮਦਾਸ ਸਾਈਡ ਤੋਂ ਬਾਬਾ ਬੁੱਢਾ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਆ।
ਹਾਂਜੀ।
ਇੱਧਰੋਂ ਸਾਡਾ ਪਿੰਡ ਪਹਿਲਾਂ ਆ ਜਾਂਦਾ, ਬੀਲਾ ਤੇਜਾ ਰੋਡ ਆ।
ਠੀਕ ਹੈ ਜੀ।
ਹਾਂਜੀ, ਤੇ ਮੇਰੇ ਕੋਲ ਦੋ ਝੋਟੀਆਂ ਨੇ, ਕੋਈ ਤੇ ਮੈਂ ਵੇਚ ਦਿੱਤੀਆਂ ਨੇ।
ਹਾਂਜੀ, ਠੀਕ ਹੈ ਜੀ।
ਬੱਚੇ ਮੇਰੇ ਬਾਹਰ ਆ ਤੇ ਇਸ ਕਰਕੇ ਮੈਨੂੰ ਸਾਂਭਣ ਦੀ ਥੋੜ੍ਹੀ ਜਿਹੀ ਦਿੱਕਤ ਆ।
ਹਾਂਜੀ, ਬਿਲਕੁਲ, ਹਾਂਜੀ, ਠੀਕ ਹੈ ਜੀ।
ਮੇਰਾ ਇਰਾਦਾ ਵੀ ਦੋਨੋਂ ਸੇਲ ਕਰ ਦੇਣੀਆਂ, ਘਰ ਦੀਆਂ ਝੋਟੀਆਂ ਦੋਨੋਂ ਪਾਲੀਆਂ ਹੋਈਆਂ ਨੇ।
ਹਾਂਜੀ, ਹਾਂਜੀ।
ਤੇ ਬਹੁਤ ਚੰਗੀਆਂ ਰਵੇ ਦੀਆਂ ਨੇ।
ਠੀਕ ਹੈ ਜੀ, ਆਪਣਾ ਫੋਨ ਨੰਬਰ ਦੱਸਿਓ ਭਾਜੀ।
ਫੋਨ ਨੰਬਰ ਮੇਰਾ ਜੇ 98556 55404।
ਹਾਂਜੀ। ਬਿਲਕੁਲ ਜੀ, ਠੀਕ ਹੈ ਜੀ। ਹਾਂਜੀ ਭਾਜੀ, ਤੁਸੀਂ ਦੱਸਦੇ ਪਏ ਵੀ ਚੰਗੇ ਰਵੇ ਦੀਆਂ ਝੋਟੀਆਂ ਸੀ ਤੁਹਾਡੇ ਕੋਲੇ, ਹਨਾ ਜੀ?
ਬਿਲਕੁਲ ਜੀ, ਬਿਲਕੁਲ।
ਹਾਂਜੀ, ਇੱਕ ਪਹਿਲਣ, ਇੱਕ ਦੂਜਾ ਸੂਆ ਸੀ, ਹਨਾ?
ਝੋਟੀ ਜਿਹੜੀ ਜੀ ਪਹਿਲੇ ਸੂਏ ਸੂਰੀ ਹੈ।
ਹਾਂਜੀ, ਠੀਕ ਹੈ ਜੀ।
ਤੇ ਨਾਲ ਜਿਹੜੀ ਖੜੀ ਆ, ਇਹ ਦੂਜੇ ਤੇ ਤੀਜੇ ਸੂਏ ਸੂਰੀ ਹੈ।
ਇਹ ਤੀਜੇ ਸੂਣੀ ਹੈ
ਹਾਂਜੀ, ਇਹਦੇ ਵਿੱਚ ਕੋਈ ਝੂਠ ਨਹੀਂ, ਕੋਈ ਇਹਦੇ ਵਿੱਚ ਕੋਈ ਲਾਮਾ ਨਹੀਂ ਇਹਨਾਂ ਦਾ, ਝੋਟੀਆਂ ਦੋਨਾਂ ਦਾ।
ਹਾਂਜੀ, ਬਿਲਕੁਲ।
ਘਰ ਦੀਆਂ ਪਾਲੀਆਂ ਹੋਈਆਂ ਨੇ।
ਠੀਕ ਹੈ ਭਾਜੀ।
ਬਹੁਤ ਚੰਗੇ ਰਵੇ ਦੀਆਂ ਨੇ।
ਬਿਲਕੁਲ, ਬਿਲਕੁਲ।
ਹਾਂਜੀ, ਹਾਂਜੀ।
ਆ ਤੁਸੀਂ ਦੱਸਣ ਦੇ ਚੰਗਾ ਰਿਕਾਰਡ ਹੀ, ਯਾਨੀ ਕਿ ਇਹਦੀ ਮਾਂ ਦਾ, ਕੱਟੀ ਦਾ, ਹਨਾ ਜੀ? ਚੰਗੇ ਚੰਗੇ ਰਵੇ ਦੀਆਂ ਸੀ ਮਹੀਆਂ ਜਿਹੜੀਆਂ ਤੁਸੀਂ ਅੱਗੇ ਵੇਚਤੀਆਂ ਵਾ।
ਹਾਂਜੀ।
ਤੇ ਗਾੜੀ ਇਹ ਉਹਨਾਂ ਦੇ ਬੱਚੇ, ਹਨਾ ਜੀ?
ਹਾਂਜੀ, ਹਾਂਜੀ, ਉਹਨਾਂ ਦੇ ਬੱਚੇ ਨੇ ਜੀ ਇਹ।
ਕਿੰਨਾ ਟਾਈਮ ਖੜਦੀ ਹੈ ਝੋਟੀ ਭਾਜੀ?
ਇਹ ਹਫਤਾ, ਇਹ ਤੇ 10 ਦਿਨ ਖੜੇਗੀ ਝੋਟੀ।
ਹਾਂਜੀ, ਠੀਕ ਹੈ ਜੀ।
ਇਹ ਮੱਝ ਜਿਹੜੀ ਹੈ, ਇੱਕ ਹਫਤਾ ਖੜੇਗੀ।
ਅੱਛਾ, ਉਹ ਇੱਕ ਹਫਤਾ ਖੜੂਗੀ, ਇਹ 10 ਦਿਨ।
ਹਾਂਜੀ, 2 ਦਿਨਾਂ ਦਾ ਫਰਕ ਹੈ ਜੀ।
ਬਿਲਕੁਲ, ਇਹਨੂੰ ਖੋਲੋ ਭਾਜੀ, ਵਿਖਾਈਏ। ਵੇਖੋ ਵੀਰ ਜੀ, ਚੰਗੀ ਝੋਟੀ ਆ, ਪਹਿਲਾ ਸੂਆ, ਦਿਨ ਭਾਜੀ ਇਹਦੇ 10 ਖੜਦੀ ਆ, ਚੰਗੀ ਝੋਟੀ ਆ ਜੀ। ਬਾਕੀ ਤੋਰਾ ਤੁਹਾਨੂੰ ਚੈੱਕ ਕਰਾ ਦਿੰਨੇ ਆ। ਘਰ ਦੇ ਪਸ਼ੂ ਆ ਭਾਜੀ ਹੁਣਾਂ ਪਾਲੇ, ਚੰਗੇ ਰਵੇ ਦੀਆਂ ਕੱਟੀਆਂ ਨੇ। ਚੈੱਕ ਕਰੋ ਵੀਰ ਜੀ, ਤੋਰੋ ਜੀ, ਤੋਰੋ। ਵੇਖੋ ਭਾਜੀ, ਪਹਿਲਾ ਸੂਆ, ਥਣ ਥੁਣ ਬਹੁਤ ਸਪੈਸ਼ਲ ਲੱਗਿਆ। ਦਿਨ 10 ਬਾਕੀ ਭਾਜੀ ਹੁਣੀ ਦੱਸਦੇ ਆ। ਚੰਗੀ ਝੋਟੀ ਆ, ਪਲੀ ਜੁੜੀ ਆ ਜੀ, ਚੰਗੇ ਰਿਕਾਰਡ ਵਾਲੀ ਦੱਸਦੇ ਆ, ਚੰਗਾ ਰਿਕਾਰਡ ਰਿਹਾ ਜੀ, ਚੰਗੇ ਰਵੇ ਚੋਂ ਕੱਟੀਆਂ ਨੇ। ਬਾਈ ਇਹ ਪਤਲੇ ਚੰਮ ਚ ਆ ਗਈ ਹੈ ਝੋਟੀ। ਬਾਕੀ ਥਣ ਵੀ ਚੈੱਕ ਕਰ ਲਓ ਜੀ। ਦਿਨ 10 ਬਾਕੀ ਆ। ਸਿੰਗ ਦੀ ਕੁਆਲਿਟੀ ਵੀ ਚੰਗੀ ਆ।
ਤੇ ਭਾਈ, ਪਹਿਲਣ ਚੰਗਾ ਦੁੱਧ ਚਵਾਊਗੀ ਝੋਟੀ?
ਬਿਲਕੁਲ ਜੀ, ਬਿਲਕੁਲ।
ਹਾਂਜੀ, ਠੀਕ ਹੈ।
ਮਾਂ ਦਾ ਰਿਕਾਰਡ ਰਿਹਾ ਜੀ, 15 ਲੀਟਰ ਦੁੱਧ ਰਿਹਾ ਇਹਦੀ ਮਾਂ ਦਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਤੇ ਉਮੀਦ ਹੈ ਕਿ ਇਹ ਵੀ 13-14 ਤੇ ਪਲੱਸ ਕਰੇਗੀ।
ਬਿਲਕੁਲ।
ਹਾਂਜੀ।
ਠੀਕ ਹੈ ਜੀ। ਵੇਖੋ ਵੀਰ ਜੀ, ਚੰਗੇ ਰਵੇ ਚੋਂ ਆ ਝੋਟੀ, ਸਿੰਗ ਦੀ ਕੁਆਲਿਟੀ ਵੀ ਚੰਗੀ ਆ। ਦਿਨ 10 ਬਾਕੀ ਆ ਭਾਜੀ ਹੁਣੀ ਆਂਦੇ। ਥਣ ਥੁਣ ਬਹੁਤ ਸਪੈਸ਼ਲ ਲੱਗਿਆ। ਭਾਈ, ਮੁੱਲ ਕੀ ਕਰ ਲੈਣਾ ਝੋਟੀ ਦਾ?
ਮੁੱਲ ਜੀ ਇਹਦਾ ਤੇ 1.20 ਦਿਆਂਗਾ ਜੀ।
ਅੱਛਾ ਜੀ, 1.20 ਦੀ।
ਤੇ ਆਏ ਦਾ ਮਾਣ ਤਾਣ ਕਰਾਂਗੇ।
1.10 ਦੀ ਦੇ ਦਿਓ ਭਾਜੀ ਝੋਟੀ।
ਚਲੋ ਜੀ, ਤੁਸੀਂ ਕਹਿੰਦੇ।
ਹਾਂਜੀ ਹਾਂਜੀ, 1.10 ਦੀ ਜਾਣ ਦਿਓ, ਹਨਾ ਜੀ?
ਠੀਕ ਹੈ ਸਰ।
ਬਾਕੀ ਆਏ ਗਏ ਵੀਰ ਦਾ ਕੋਈ ਵੀ ਵੀਰ ਫੋਨ ਲਾਵੇ, ਮਾਣ ਤਾਣ ਜ਼ਰੂਰ ਕਰ ਦਿਓ, ਹਨਾ ਜੀ?
ਠੀਕ ਹੈ ਜੀ ਸਰ, ਜ਼ਰੂਰ ਮਾਨਤਾਨ ਕਰਾਂਗੇ ਜੀ।
ਕੋਈ ਵੀਰ ਨੇ, ਹਾਂਜੀ, ਸਾਹਮਣੇ ਆ ਤੇ ਚਲੋ, ਹਨਾ ਜੀ?
ਹਾਂਜੀ, ਹਾਂਜੀ, ਹਾਂਜੀ।
ਬਿਲਕੁਲ ਜੀ। ਬਾਕੀ ਤੁਸੀਂ ਵੀ ਦੱਸਦੇ ਪਏ ਵੀ ਥੋੜੀ ਮਜਬੂਰੀ, ਬੱਚੇ ਬਾਹਰ ਸੀਗੇ।
ਬੱਚੇ ਬਾਹਰ ਹੈ ਜੀ, ਮੈਨੂੰ ਕਾਰੋਬਾਰ ਵਾਲਾ ਬੰਦਾ, ਜਾਣਾ ਆਉਣਾ ਵੀ ਕਿਤੇ ਨਾ ਕਿਤੇ ਪੈਂਦਾ ਹੈ।
ਬਿਲਕੁਲ।
ਤੇ ਇਸ ਕਰਕੇ ਹੁਣ ਬਥੇਰਾ ਕਰਤਾ ਬੱਚਿਆਂ ਲਈ, ਹੁਣ ਆਪੇ ਕਰਨਗੇ ਹੁਣ।
ਹਾਂਜੀ, ਬਿਲਕੁਲ ਬਿਲਕੁਲ ਜੀ। ਵੇਖੋ, ਇਹ ਚੰਗੀ ਝੋਟੀ ਆ, ਰੇਟ ਵੀ ਭਾਈ ਹੁਣਾਂ ਜਾਇਜ਼ ਕਰਤਾ, 1.10 ਦੀ ਭਾਈ ਆਂਦੇ ਝੋਟੀ ਦੇ ਦਾਂਗੇ। ਬਾਕੀ ਕੋਈ ਵੀਰ ਫੋਨ ਲਾਵੇ, ਮਾਣ ਤਾਨ ਜ਼ਰੂਰ ਕਰਨਗੇ ਜੀ। ਠੀਕ ਹੈ ਭਾਜੀ। ਹਾਂਜੀ ਹਾਂਜੀ, ਇਹਦੇ ਬਾਰੇ ਦੱਸਿਓ ਭਾਈ, ਦੂਜੇ ਨੰਬਰ ਵਾਲੀ ਦੇ।
ਇਹ ਝੋਟੀ ਇਹ ਵੀ ਦੂਜੇ ਸੂਏ ਸੂਰੀ ਹੈ ਜੀ।
ਆ ਦੂਜੇ ਸੂਏ।
ਹਾਂਜੀ, ਤੇ ਬਹੁਤ ਵਧੀਆ ਰਿਕਾਰਡ ਇਹਦਾ ਰਿਹਾ ਪਿਛਲੇ ਸੂਏ ਦਾ।
ਠੀਕ ਹੈ ਜੀ।
ਹਾਂਜੀ।
ਆ ਦੂਜਾ, ਇਹ ਤੀਜਾ ਸੂਆ ਦਾ ਦੱਸਦੇ ਹਨਾ?
ਹਾਂਜੀ, ਇਹ ਤੀਜੇ ਸੂਏ ਸੂਰੀ ਹੈ ਜੀ।
ਠੀਕ ਹੈ ਜੀ। ਵੇਖੋ ਵੀਰ ਜੀ, ਥਣ ਥੁਣ ਬਹੁਤ ਵਧੀਆ ਇਹਨੂੰ ਵੀ, ਸਿੰਗ ਦੀ ਕੁਆਲਿਟੀ ਬਹੁਤ ਚੰਗੀ ਆ। ਕੋਈ ਦੂਜਾ ਲਾ ਲੇ, ਤੀਜਾ ਲਾ ਲੇ ਸੂਆ, ਨਵਾਂ ਪਸ਼ੂ ਆ ਜੀ। ਬਿਲਕੁਲ। ਦਿਨ ਕਿੰਨੇ ਬਾਕੀ ਆਖਿਆ?
ਇਹਦਾ ਹਫਤਾ ਇੱਕ ਹੈ ਜੀ।
ਇੱਕ ਹਫਤਾ ਬਾਕੀ ਹੈ।
ਇੱਕ ਹਫਤਾ ਇਹਦਾ ਬਾਕੀ ਹੈ ਜੀ।
ਬਿਲਕੁਲ ਜੀ। ਖੋਲੋ ਵੀਰ ਜੀ, ਖੋਲੋ। ਵੇਖੋ ਵੀਰ ਜੀ, ਪਲੀ ਜੁੜੀ ਆ, ਇਹ ਵੀ ਪਤਲੇ ਚੰਮ ਚ ਆ ਗਈ ਆ, ਇਹ ਵੀ ਚੰਗੇ ਰਿਕਾਰਡ ਦੀ ਭਾਈ ਹੁਣੀ ਦੱਸਦੇ। ਕਿੰਨਾ ਦੁੱਧ ਚੋਇਆ ਭਾਜੀ ਪਿਛਲੇ ਸੂਏ ਨੇ?
ਇਹਦਾ 14.5 ਲੀਟਰ ਦੁੱਧ ਚੋਇਆ ਸਰ।
ਅੱਛਾ, 14, 14.5 ਲੀਟਰ ਦੀ ਚਵਾਈ ਕਰਾਈ ਆ ਇਹਨੇ।
ਬਿਲਕੁਲ ਜੀ।
ਠੀਕ ਹੈ ਜੀ। ਵੇਖੋ ਵੀਰ ਜੀ, ਚੰਗੀ ਪਲੀ ਜੁੜੀ ਝੋਟੀ ਆ, ਥੋੜਾ ਡਰਦੀ ਆ ਕੈਮਰੇ ਤੋਂ। ਹਾਂਜੀ, ਥੋੜਾ ਜਿਹਾ ਘਾਬਰਦੀ ਕੈਮਰੇ ਤੋਂ, ਕੋਈ ਨਾ। ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ। ਘਰ ਦੇ ਪਸ਼ੂ ਫਿਰ ਘਰੋਂ ਕੱਢੇ ਘੱਟ ਆ ਨਾ, ਥੋੜਾ ਡਰਦਾ ਪਸ਼ੂ। ਹਾਂਜੀ। ਬਾਕੀ ਵੀਰ ਜੀ, ਪਲੀ ਜੁੜੀ ਬਹੁਤ ਆ, ਪਤਲਾ ਚੰਮ ਆ, ਲੇਵੇ ਦੀ ਬਹੁਤ ਸਾਫ਼ ਆ, ਥੋੜਾ ਜਿਹਾ ਡਰਦੀ ਆ। ਸਿੰਗ ਦੀ ਕੁਆਲਿਟੀ ਵੀ ਚੰਗੀ ਆ। ਦੁੱਧ ਭਾਜੀ ਹੁਣੀ ਆਂਦੇ ਪਿਛਲੇ ਸੂਏ ਚੰਗਾ ਦੁੱਧ ਚਵਾਇਆ ਇਹਨੇ ਵੀ, 14, 14.5 ਕਿਲੋ ਦੀ ਚਵਾਈ ਕਰਾਈ ਆ। ਹਾਂਜੀ ਭਾਜੀ, ਇਹਦਾ ਮੁੱਲ ਕੀ ਕਰ ਲੈਣਾ?
ਇਹਦਾ ਮੁੱਲ 1.25 ਕਰਾਂਗੇ ਜੀ।
1.25?
ਹਾਂਜੀ।
ਕਰ ਦਿਓ, ਹੋਰ ਮਾਣ ਤਾਣ ਕਰ ਦਿਓ।
ਕਰ ਦਾਂਗੇ ਜੀ ਮਾਣ ਤਾਣ।
ਹਨਾ ਜੀ?
ਹਾਂਜੀ, ਮਾਣ ਤਾਣ ਕਰਾਂਗੇ।
ਕੋਈ ਵੀਰ ਚਲੋ ਦੂਰੋਂ ਆਉਂਦੇ ਆ ਹਨਾ ਜੀ, ਕਿਰਾਇਆ ਕਰੂਆ ਪੈਂਦਾ ਆ।
ਹਾਂਜੀ, ਹਾਂਜੀ।
ਤੇ ਉਹਦੇ ਕਰਕੇ ਇਹ ਆ ਕਿ ਹਰ ਇੱਕ ਨੂੰ ਪਸ਼ੂ ਵੀ ਜਾਇਜ਼ ਪੈ ਜੇ। ਬਾਕੀ ਝੋਟੀ ਬਹੁਤ ਸ਼ਾਨਦਾਰ ਆ, ਕੋਈ ਸ਼ੱਕ ਨਹੀਂ, ਥਣ ਵੀ ਗਿੱਠ ਗਿੱਠ ਤੇ ਲੱਗਿਆ ਜੀ।
ਪਹਿਲੇ ਸੂਏ ਵਾਲੀ ਝੋਟੀ ਦਾ ਵੀ ਥਣ ਬਹੁਤ ਸਪੈਸ਼ਲ ਲੱਗਿਆ ਜੀ। ਚੰਗੇ ਰਵੇ ਦੀਆਂ ਝੋਟੀਆਂ ਨੇ। ਬਾਕੀ ਕੋਈ ਵੀਰ ਫੋਨ ਲਾਵੇ, ਉਹਨਾਂ ਦਾ ਮਾਣ ਤਾਨ ਹੋ ਜੂ, ਹਨਾ ਭਾਜੀ?
ਜੇ ਕੋਈ ਦੋਨੋਂ ਲੈ ਜੇ ਤੇ 2.20 ਚ ਦੇ ਦਿਆਂਗਾ ਜੀ।
ਹਾਂਜੀ। 2.20 ਦੀਆਂ?
ਹਾਂਜੀ, ਦੋ।
ਉਹ ਵੀ 1.10 ਦੀ?
ਹਾਂਜੀ, ਉਹ ਵੀ 1.10 ਦੀ ਦੇ ਦਾਂਗੇ।
ਠੀਕ ਹੈ ਜੀ, 2.20 ਦੀਆਂ ਯਾਨੀ ਕਿ ਜੋੜਾ ਹੀ, ਹਨਾ ਜੀ?
ਜੋੜਾ 2.20 ਦਾ ਦੇ ਦਾਂਗੇ।
2.20 ਦਾ ਜੋੜਾ ਹੀ ਹੋ ਜੂ। ਤੇ ਜੇ ਕੋਈ ਭਾਜੀ ਕੱਲੀ ਕੱਲੀ ਲਊ, ਫਿਰ 1.10 10 ਦੀ ਜਾਣ ਦਿਓ।
1.10 10 ਦੀ।
ਉਹ ਵੀ 1.10 ਦੀ ਜਾਣ ਦਿਓ।
ਹਾਂਜੀ ਸਰ।
ਹਨਾ ਜੀ?
ਠੀਕ ਹੈ ਭਾਜੀ।
ਠੀਕ ਹੈ ਜੀ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰ ਜੀ ਤੁਸੀਂ ਫੋਨ ਜ਼ਰੂਰ ਲਾਓ, ਬਾਕੀ ਭਾਜੀ ਹੁਣੀ ਤੁਹਾਡਾ ਮਾਣ ਤਾਣ ਵੀ ਜ਼ਰੂਰ ਕਰ ਦੇਣਗੇ, ਹਨਾ ਜੀ?
ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ। ਚੰਗੀਆਂ ਝੋਟੀਆਂ ਨੇ, ਚੰਗੇ ਰਵੇ ਦੀਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤੇ ਇਹੋ ਦੋ ਪਸ਼ੂ ਆ ਭਾਜੀ ਹੁਣਾਂ ਕੋਲ, ਇਹ ਵੀ ਕਹਿੰਦੇ ਵੇਚ ਦੇਣੇ ਆ। ਥੋੜੀ ਸਾਂਭ ਖੁਣੋ, ਚੰਗੀਆਂ ਝੋਟੀਆਂ ਨੇ। ਹਰ ਇੱਕ ਵੀਰ ਨੂੰ ਇਹੋ ਬੇਨਤੀ ਹੈ ਕਿ ਵੀਰ ਜੀ ਪਸ਼ੂ ਦੇ ਲਾਗੇ ਜ਼ਰੂਰ ਆਓ, ਆ ਕੇ ਆਪਣਾ ਪਾਸ ਕਰੋ, ਹਨਾ ਭਾਜੀ?
ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ। ਬਾਕੀ ਝੋਟੀਆਂ ਵੀ ਪਸੰਦ ਆਉਣਗੀਆਂ, ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਝੋਟੀਆਂ ਜ਼ਰੂਰ ਪੂਰੀਆਂ ਪਸੰਦ ਆਉਣਗੀਆਂ। ਚੰਗੀਆਂ ਝੋਟੀਆਂ ਨੇ, ਪਤਲੇ ਚੰਮ ਦੀਆਂ ਨੇ, ਚੰਗੇ ਰਿਕਾਰਡ ਵਾਲੀਆਂ ਭਾਜੀ ਹੁਣੀ ਦੱਸਦੇ ਆ। ਠੀਕ ਹੈ ਜੀ। ਭਾਜੀ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਤਰਸੇਮ ਸਿੰਘ ਹੈ ਜੀ।
ਠੀਕ ਹੈ ਜੀ।
ਪਿੰਡ ਕੋਟ ਮੌਲਵੀ।
ਹਾਂਜੀ।
ਤੇ ਜ਼ਿਲ੍ਹਾ ਹੈਗਾ ਸਾਡਾ ਜੀ ਗੁਰਦਾਸਪੁਰ।
ਹਾਂਜੀ।
ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਹੈ ਜੀ।
ਫਤਿਹਗੜ੍ਹ ਚੂੜੀਆਂ ਲਾਗੇ, ਇਧਰੋਂ ਰਮਦਾਸ ਵੱਲੋਂ ਆਈਏ, ਇਧਰੋਂ ਸਾਡਾ 4 ਕਿਲੋਮੀਟਰ
ਆਪਣਾ 4 ਕਿਲੋਮੀਟਰ, ਹਾਂ, ਠੀਕ ਹੈ ਜੀ। ਠੀਕ ਹੈ, ਫਤਿਹਗੜ੍ਹੋਂ ਯਾਨੀ ਕਿ 12-13 ਕਿਲੋਮੀਟਰ ਪੈ ਜਾਂਦਾ।
ਫਤਿਹਗੜ੍ਹ ਚੂੜੀਆਂ ਤੋਂ 12-13 ਕਿਲੋਮੀਟਰ।
ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ ਭਾਜੀ।
98556।
ਹਾਂਜੀ।
55404।
ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰ ਜੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਲਿਆ ਕੇ ਵੀਡੀਓ ਵਿਖਾਲੀ ਜਾਵੇ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ।